ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਫ਼ਤੇ ਦੇ ਅੱਧ ਦੇ ਵਿੱਚ ਇੱਕ ਗੜਬੜ ਵਾਲਾ ਤੂਫਾਨ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਲਗਾਤਾਰ ਬਰਫ਼ਬਾਰੀ ਕਰ ਰਿਹਾ। ਸੜਕਾਂ ਹੌਲੀ ਹੋ ਰਹੀਆਂ ਨੇ, ਆਵਾਜਾਈ ਦੇ ਵਿੱਚ ਦੇਰੀ ਹੋ ਰਹੀ ਹੈ ਅਤੇ ਸਕੂਲੀ ਆਵਾਜਾਈ ਦੇ ਵਿੱਚ ਲਗਾਤਾਰ ਵਿਘਨ ਪੈ ਰਿਹਾ ਹੈ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਕੈਨੇਡਾ ਦੀ ਬਰਫ਼ਬਾਰੀ ਦੀ ਚੇਤਾਵਨੀ ਮਿਸੀਸਾਗਾ, ਟੋਰਾਂਟੋ, ਯਾਰਕ ਖੇਤਰ, ਪੀਲ ਅਤੇ ਦੱਖਣੀ ਓਨਟਾਰੀਓ ਦੇ ਬਹੁਤ ਸਾਰੇ ਹਿੱਸਿਆਂ ਦੇ ਲਈ ਪ੍ਰਭਾਵੀ ਹੈ, ਕਿਉਂਕਿ ਸਿਸਟਮ ਲੰਘਦਾ ਹੈ। ਬੁੱਧਵਾਰ ਨੂੰ ਇਹ ਖੇਤਰ ਪਹਿਲਾਂ ਹੀ ਅਲਬਰਟਾ ਕਲਿੱਪਰ ਦੇ ਨਾਲ ਬੰਨੇ ਰਾਤ ਭਰ ਦੇ ਥ੍ਰੈਨਾਂ ਤੋਂ ਬਾਅਦ ਸੈਂਟੀਮੀਟਰ ਦੀ ਢੱਕਣ ਦੇ ਨਾਲ ਢੱਕਿਆ ਗਿਆ। ਭਵਿੱਖਬਾਣੀ ਕਰਨ ਵਾਲਿਆਂ ਨੂੰ ਦੁਪਹਿਰ ਤੱਕ 5 ਤੋਂ 10 ਸੈਂਟੀਮੀਟਰ ਵਾਧੂ ਮੀਂਹ ਪੈਣ ਦੀ ਉਮੀਦ ਹੈ। ਕੁਝ ਅੰਦਰੂਨੀ ਖੇਤਰਾਂ ਦੇ ਵਿੱਚ ਕੁੱਲ 15 ਸੈਂਟੀਮੀਟਰ ਦੇ ਨੇੜੇ ਇਸ ਨੂੰ ਦੇਖਿਆ ਜਾ ਸਕਦਾ ਹੈ। ਓਨਟਾਰੀਓ ਝੀਲ ਦੇ ਨੇੜੇ ਦੇ ਇਲਾਕਿਆਂ ਦੇ ਵਿੱਚ ਮੀਂਹ ਜਾਂ ਫਿਰ ਮੀਂਹ ਬਰਫ਼ ਦੇ ਮਿਸ਼ਰਣ ਦਾ ਅਨੁਭਵ ਹੋ ਰਿਹਾ ਹੈ, ਜੋ ਉਹਨਾਂ ਥਾਵਾਂ ਤੇ ਜਮ੍ਹਾਂ ਹੋਣ ਨੂੰ ਘਟਾ ਰਿਹਾ ਹੈ। ਭਾਰੀ ਬਰਫ਼ਬਾਰੀ ਅਤੇ 40 ਤੋਂ 60 ਕਿਲੋਮੀਟਰ ਦੀ ਰੇਂਜ ਦੇ ਵਿੱਚ ਉੱਤਰ ਪੱਛਮੀ ਹਵਾਵਾਂ ਯਾਤਰਾ ਨੂੰ ਮੁਸ਼ਕਲ ਬਣਾ ਰਹੀਆਂ ਨੇ। ਜਦੋਂ ਵੀ ਤੇਜ਼ ਫਟਣ ਵਾਲੇ ਝੱਖੜ ਲੰਘਦੇ ਨੇ ਤਾਂ ਦ੍ਰਿਸ਼ਟੀ ਘਟਦੀ ਰਹਿੰਦੀ ਹੈ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਇਲਾਜ ਕੀਤੇ ਸੜਕਾਂ, ਫੁੱਟਪਾਥ ਅਤੇ ਸਾਈਕਲ ਲੇਨ ਦਿਨ ਦੇ ਜ਼ਿਆਦਾਤਰ ਸਮੇਂ ਲਈ ਫਿਸਲਣ ਵਾਲੇ ਰਹਿਣਗੇ। ਜੀਟੀਏ ਭਰ ਦੀਆਂ ਟ੍ਰਾਂਜ਼ਿਟ ਏਜੰਸੀਆਂ ਦੇਰੀ ਦੀ ਰਿਪੋਰਟ ਕਰ ਰਹੀਆਂ ਨੇ। ਕਈ ਬੱਸ ਰੂਟ ਸਮੇਂ ਤੋਂ ਪਿੱਛੇ ਚੱਲ ਰਹੇ ਨੇ, ਕਿਉਂਕਿ ਆਪਰੇਟਰਸ ਘੱਟ ਟਰੈਕਸ਼ਨ ਅਤੇ ਹੌਲੀ ਟ੍ਰੈਫਿਕ ਦੇ ਨਾਲ ਨਜਿੱਠ ਰਹੇ ਨੇ। ਟੋਰਾਂਟੋ ਦੇ ਵਿੱਚ ਐਂਟੀ ਆਈਸਿੰਗ ਟ੍ਰੇਨਾਂ ਅਤੇ ਸਟਰੀਟਕਾਰ ਤਾਇਨਾਤ ਕੀਤੇ ਗਏ ਨੇ, ਜਦਕਿ ਵੱਖ-ਵੱਖ ਸਵਾਰਾਂ ਨੂੰ ਸ਼ਾਮ ਨੂੰ ਭੀੜ ਦੇ ਦੌਰਾਨ ਲੰਬੇ ਸਮੇਂ ਦੀ ਉਡੀਕ ਕਰਨੀ ਪੈਂਦੀ ਹੈ। ਸੜਕ ਤੇ ਹਾਈਵੇ 401 ਅਤੇ ਹਾਈਵੇ 410 ਅਤੇ ਡਰਾਈਵਰਾਂ ਨੇ ਸਵੇਰ ਦੇ ਸਫ਼ਰ ਦੌਰਾਨ ਭਾਰੀ ਭੀੜ ਅਤੇ ਹੌਲੀ ਗਤੀ ਦੀ ਰਿਪੋਰਟ ਕੀਤੀ। ਕੁਝ ਖੇਤਰਾਂ ਦੇ ਵਿੱਚ ਸਕੂਲ ਆਵਾਜਾਈ ਰੱਦ ਹੀ ਕਰ ਦਿੱਤੀ ਗਈ, ਖਾਸ ਕਰਕੇ ਯਾਰਕ ਖੇਤਰ ਦੇ ਵਿੱਚ, ਜਿੱਥੇ ਬੱਸਾਂ, ਮਿਨੀ ਵੈਨਾਂ ਅਤੇ ਟੈਕਸੀਆਂ ਨੂੰ ਦਿਨ ਭਰ ਦੇ ਲਈ ਮੁਅੱਤਲ ਕੀਤਾ ਗਿਆ। ਹੋਰ ਬੋਰਡਾਂ ਨੇ ਪਰਿਵਾਰਾਂ ਨੂੰ ਦੁਪਹਿਰ ਦੇ ਰੂਟਾਂ ਤੇ ਸੰਭਾਵਿਤ ਦੇਰੀ ਬਾਰੇ ਚੇਤਾਵਨੀ ਦਿੱਤੀ ਹੈ। ਮਿਸੀਸਾਗਾ ਦੇ ਵਿੱਚ ਸਰਦੀਆਂ ਦੇ ਰੱਖ-ਰਖਾਅ ਲਈ ਟੀਮਾਂ ਨੂੰ ਤਰਜੀਹ ਦਿੱਤੀ ਗਈ ਹੈ ਕਿ ਸੜਕਾਂ, ਫੁੱਟਪਾਥਾਂ ਤੇ ਰਿਹਾਇਸ਼ੀ ਖਿੜਕੀਆਂ ਨੂੰ ਲਗਾਤਾਰ ਸਾਫ਼ ਕੀਤਾ ਜਾਵੇ। ਸ਼ਹਿਰ ਦੀਆਂ ਮੌਸਮੀ ਪਾਰਕਿੰਗ ਪਾਬੰਦੀਆਂ ਵੀ ਲਾਗੂ ਕੀਤੀਆਂ ਗਈਆਂ ਨੇ, ਜਿਸ ਦਾ ਅਰਥ ਹੈ ਕਿ ਬਰਫ਼ਬਾਰੀ ਦੇ ਦੌਰਾਨ ਸੜਕ ਤੇ ਖੜੇ ਵਾਹਨਾਂ ਨੂੰ ਟਿਕਟਾਂ ਕੱਟਣ ਜਾਂ ਫਿਰ ਖਿੱਚਣ ਦਾ ਜੋਖਮ ਹੁੰਦਾ ਹੈ, ਤਾਂ ਜੋ ਆਰਾਮ ਨਾਲ ਲੰਘਿਆ ਜਾ ਸਕੇ। ਪੀਅਰਸਨ ਹਵਾਈ ਅੱਡੇ ਦੇ ਅਮਲੇ ਰਨਵੇ ਨੂੰ ਸਾਫ਼ ਕਰਨ ਲਈ ਲਗਾਤਾਰ ਕੰਮ ਕਰ ਰਹੇ ਨੇ, ਜਦਕਿ ਹਵਾਈ ਅੱਡਾ ਚਾਲੂ ਰੱਖਿਆ ਜਾ ਰਿਹਾ ਹੈ। ਯਾਤਰੀਆਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਹ ਬਰਫ਼ ਸਾਫ਼ ਕਰਨ ਦੇ ਕਾਰਜਾਂ ਦੇ ਨਾਲ ਜੁੜੀ ਸੰਭਾਵੀ ਦੇਰੀ ਕਾਰਨ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਜ਼ਰੂਰ ਕਰ ਲੈਣ। ਡਰਾਈਵਰਾਂ ਨੂੰ ਗਤੀ ਘਟਾਉਣ, ਵਾਧੂ ਜਗ੍ਹਾ ਛੱਡਣ ਅਤੇ ਯਾਤਰਾਵਾਂ ਦੇ ਲਈ ਆਪਣੇ ਆਪ ਨੂੰ ਸਵੇਰੇ ਵੱਧ ਸਮਾਂ ਦੇਣ ਦੀ ਤਾਕੀਦ ਕੀਤੀ ਗਈ ਹੈ। ਟ੍ਰਾਂਜ਼ਿਟ ਉਪਭੋਗਤਾਵਾਂ ਨੂੰ ਦਿਨ ਭਰ ਅਪਡੇਟ ਕੀਤੇ ਸੇਵਾ ਅਲਰਟਾਂ ਦੀ ਜਾਂਚ ਕਰਨ ਲਈ ਵੀ ਕਿਹਾ ਗਿਆ। ਸ਼ਾਮ ਤੱਕ ਤੂਫਾਨ ਦੇ ਘਟਣ ਦੀ ਉਮੀਦ ਜ਼ਰੂਰ ਕੀਤੀ ਗਈ ਹੈ, ਜਿਸ ਤੋਂ ਬਾਅਦ ਰਾਤ ਭਰ ਤੇਜ਼ ਹਵਾਵਾਂ ਵੀ ਚੱਲਣਗੀਆਂ। ਅਧਿਕਾਰੀ ਹਾਲਾਤਾਂ ਦੀ ਨਿਗਰਾਨੀ ਕਰਦੇ ਰਹਿਣਗੇ ਤੇ ਲੋੜ ਪੈਣ ਤੇ ਨਵੀਂ ਸਲਾਹ ਵੀ ਜਾਰੀ ਕਰਨਗੇ। ਸਤਿ ਸ਼੍ਰੀ ਅਕਾਲ ਜੀ, ਗਲੋਬਲ ਪੰਜਾਬ ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਫ਼ਤੇ ਦੇ ਅੱਧ ਦੇ ਵਿੱਚ ਇੱਕ ਗੜਬੜ ਵਾਲਾ ਤੂਫਾਨ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਲਗਾਤਾਰ ਬਰਫ਼ਬਾਰੀ ਕਰ ਰਿਹਾ। ਸੜਕਾਂ ਹੌਲੀ ਹੋ ਰਹੀਆਂ ਨੇ, ਆਵਾਜਾਈ ਦੇ ਵਿੱਚ ਦੇਰੀ ਹੋ ਰਹੀ ਹੈ ਅਤੇ ਸਕੂਲੀ ਆਵਾਜਾਈ ਦੇ ਵਿੱਚ ਲਗਾਤਾਰ ਵਿਘਨ ਪੈ ਰਿਹਾ ਹੈ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਕੈਨੇਡਾ ਦੀ ਬਰਫ਼ਬਾਰੀ ਦੀ ਚੇਤਾਵਨੀ ਮਿਸੀਸਾਗਾ, ਟੋਰਾਂਟੋ, ਯਾਰਕ ਖੇਤਰ, ਪੀਲ ਅਤੇ ਦੱਖਣੀ ਓਨਟਾਰੀਓ ਦੇ ਬਹੁਤ ਸਾਰੇ ਹਿੱਸਿਆਂ ਦੇ ਲਈ ਪ੍ਰਭਾਵੀ ਹੈ, ਕਿਉਂਕਿ ਸਿਸਟਮ ਲੰਘਦਾ ਹੈ। ਬੁੱਧਵਾਰ ਨੂੰ ਇਹ ਖੇਤਰ ਪਹਿਲਾਂ ਹੀ ਅਲਬਰਟਾ ਕਲਿੱਪਰ ਦੇ ਨਾਲ ਬੰਨੇ ਰਾਤ ਭਰ ਦੇ ਥ੍ਰੈਨਾਂ ਤੋਂ ਬਾਅਦ ਸੈਂਟੀਮੀਟਰ ਦੀ ਢੱਕਣ ਦੇ ਨਾਲ ਢਕਿਆ ਗਿਆ। ਭਵਿੱਖਬਾਣੀ ਕਰਨ ਵਾਲਿਆਂ ਨੂੰ ਦੁਪਹਿਰ ਤੱਕ 5 ਤੋਂ 10 ਸੈਂਟੀਮੀਟਰ ਵਾਧੂ ਮੀਂਹ ਪੈਣ ਦੀ ਉਮੀਦ ਹੈ। ਕੁਝ ਅੰਦਰੂਨੀ ਖੇਤਰਾਂ ਦੇ ਵਿੱਚ ਕੁੱਲ 15 ਸੈਂਟੀਮੀਟਰ ਦੇ ਨੇੜੇ ਇਸ ਨੂੰ ਦੇਖਿਆ ਜਾ ਸਕਦਾ ਹੈ। ਓਨਟਾਰੀਓ ਝੀਲ ਦੇ ਨੇੜੇ ਦੇ ਇਲਾਕਿਆਂ ਦੇ ਵਿੱਚ ਮੀਂਹ ਜਾਂ ਫਿਰ ਮੀਂਹ ਬਰਫ਼ ਦੇ ਮਿਸ਼ਰਣ ਦਾ ਅਨੁਭਵ ਹੋ ਰਿਹਾ ਹੈ, ਜੋ ਉਹਨਾਂ ਥਾਵਾਂ ਤੇ ਜਮ੍ਹਾਂ ਹੋਣ ਨੂੰ ਘਟਾ ਰਿਹਾ ਹੈ। ਭਾਰੀ ਬਰਫ਼ਬਾਰੀ ਅਤੇ 40 ਤੋਂ 60 ਕਿਲੋਮੀਟਰ ਦੀ ਰੇਂਜ ਦੇ ਵਿੱਚ ਉੱਤਰ ਪੱਛਮੀ ਹਵਾਵਾਂ ਯਾਤਰਾ ਨੂੰ ਮੁਸ਼ਕਲ ਬਣਾ ਰਹੀਆਂ ਨੇ। ਜਦੋਂ ਵੀ ਤੇਜ਼ ਫਟਣ ਵਾਲੇ ਝੱਖੜ ਲੰਘਦੇ ਨੇ ਤਾਂ ਦ੍ਰਿਸ਼ਟੀ ਘਟਦੀ ਰਹਿੰਦੀ ਹੈ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਇਲਾਜ ਕੀਤੇ ਸੜਕਾਂ, ਫੁੱਟਪਾਥ ਅਤੇ ਸਾਈਕਲ ਲੇਨ ਦਿਨ ਦੇ ਜ਼ਿਆਦਾਤਰ ਸਮੇਂ ਲਈ ਫਿਸਲਣ ਵਾਲੇ ਰਹਿਣਗੇ। ਜੀਟੀਏ ਭਰ ਦੀਆਂ ਟ੍ਰਾਂਜ਼ਿਟ ਏਜੰਸੀਆਂ ਦੇਰੀ ਦੀ ਰਿਪੋਰਟ ਕਰ ਰਹੀਆਂ ਨੇ। ਕਈ ਬੱਸ ਰੂਟ ਸਮੇਂ ਤੋਂ ਪਿੱਛੇ ਚੱਲ ਰਹੇ ਨੇ, ਕਿਉਂਕਿ ਆਪਰੇਟਰਸ ਘੱਟ ਟਰੈਕਸ਼ਨ ਅਤੇ ਹੌਲੀ ਟ੍ਰੈਫਿਕ ਦੇ ਨਾਲ ਨਜਿੱਠ ਰਹੇ ਨੇ। ਟੋਰਾਂਟੋ ਦੇ ਵਿੱਚ ਐਂਟੀ ਆਈਸਿੰਗ ਟ੍ਰੇਨਾਂ ਅਤੇ ਸਟਰੀਟਕਾਰ ਤਾਇਨਾਤ ਕੀਤੇ ਗਏ ਨੇ, ਜਦਕਿ ਵੱਖ-ਵੱਖ ਸਵਾਰਾਂ ਨੂੰ ਸ਼ਾਮ ਨੂੰ ਭੀੜ ਦੇ ਦੌਰਾਨ ਲੰਬੇ ਸਮੇਂ ਦੀ ਉਡੀਕ ਕਰਨੀ ਪੈਂਦੀ ਹੈ। ਸੜਕ ਤੇ ਹਾਈਵੇ 401 ਅਤੇ ਹਾਈਵੇ 410 ਅਤੇ ਡਰਾਈਵਰਾਂ ਨੇ ਸਵੇਰ ਦੇ ਸਫ਼ਰ ਦੌਰਾਨ ਭਾਰੀ ਭੀੜ ਅਤੇ ਹੌਲੀ ਗਤੀ ਦੀ ਰਿਪੋਰਟ ਕੀਤੀ। ਕੁਝ ਖੇਤਰਾਂ ਦੇ ਵਿੱਚ ਸਕੂਲ ਆਵਾਜਾਈ ਰੱਦ ਹੀ ਕਰ ਦਿੱਤੀ ਗਈ, ਖਾਸ ਕਰਕੇ ਯਾਰਕ ਖੇਤਰ ਦੇ ਵਿੱਚ, ਜਿੱਥੇ ਬੱਸਾਂ, ਮਿਨੀ ਵੈਨਾਂ ਅਤੇ ਟੈਕਸੀਆਂ ਨੂੰ ਦਿਨ ਭਰ ਦੇ ਲਈ ਮੁਅੱਤਲ ਕੀਤਾ ਗਿਆ। ਹੋਰ ਬੋਰਡਾਂ ਨੇ ਪਰਿਵਾਰਾਂ ਨੂੰ ਦੁਪਹਿਰ ਦੇ ਰੂਟਾਂ ਤੇ ਸੰਭਾਵਿਤ ਦੇਰੀ ਬਾਰੇ ਚੇਤਾਵਨੀ ਦਿੱਤੀ ਹੈ। ਮਿਸੀਸਾਗਾ ਦੇ ਵਿੱਚ ਸਰਦੀਆਂ ਦੇ ਰੱਖ-ਰਖਾਅ ਲਈ ਟੀਮਾਂ ਨੂੰ ਤਰਜੀਹ ਦਿੱਤੀ ਗਈ ਹੈ ਕਿ ਸੜਕਾਂ, ਫੁੱਟਪਾਥਾਂ ਤੇ ਰਿਹਾਇਸ਼ੀ ਖਿੜਕੀਆਂ ਨੂੰ ਲਗਾਤਾਰ ਸਾਫ਼ ਕੀਤਾ ਜਾਵੇ। ਸ਼ਹਿਰ ਦੀਆਂ ਮੌਸਮੀ ਪਾਰਕਿੰਗ ਪਾਬੰਦੀਆਂ ਵੀ ਲਾਗੂ ਕੀਤੀਆਂ ਗਈਆਂ ਨੇ, ਜਿਸ ਦਾ ਅਰਥ ਹੈ ਕਿ ਬਰਫ਼ਬਾਰੀ ਦੇ ਦੌਰਾਨ ਸੜਕ ਤੇ ਖੜੇ ਵਾਹਨਾਂ ਨੂੰ ਟਿਕਟਾਂ ਕੱਟਣ ਜਾਂ ਫਿਰ ਖਿੱਚਣ ਦਾ ਜੋਖਮ ਹੁੰਦਾ ਹੈ, ਤਾਂ ਜੋ ਆਰਾਮ ਨਾਲ ਲੰਘਿਆ ਜਾ ਸਕੇ। ਪੀਅਰਸਨ ਹਵਾਈ ਅੱਡੇ ਦੇ ਅਮਲੇ ਰਨਵੇ ਨੂੰ ਸਾਫ਼ ਕਰਨ ਲਈ ਲਗਾਤਾਰ ਕੰਮ ਕਰ ਰਹੇ ਨੇ, ਜਦਕਿ ਹਵਾਈ ਅੱਡਾ ਚਾਲੂ ਰੱਖਿਆ ਜਾ ਰਿਹਾ ਹੈ। ਯਾਤਰੀਆਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਹ ਬਰਫ਼ ਸਾਫ਼ ਕਰਨ ਦੇ ਕਾਰਜਾਂ ਦੇ ਨਾਲ ਜੁੜੀ ਸੰਭਾਵੀ ਦੇਰੀ ਕਾਰਨ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਜ਼ਰੂਰ ਕਰ ਲੈਣ। ਡਰਾਈਵਰਾਂ ਨੂੰ ਗਤੀ ਘਟਾਉਣ, ਵਾਧੂ ਜਗ੍ਹਾ ਛੱਡਣ ਅਤੇ ਯਾਤਰਾਵਾਂ ਦੇ ਲਈ ਆਪਣੇ ਆਪ ਨੂੰ ਸਵੇਰੇ ਵੱਧ ਸਮਾਂ ਦੇਣ ਦੀ ਤਾਕੀਦ ਕੀਤੀ ਗਈ ਹੈ। ਟ੍ਰਾਂਜ਼ਿਟ ਉਪਭੋਗਤਾਵਾਂ ਨੂੰ ਦਿਨ ਭਰ ਅਪਡੇਟ ਕੀਤੇ ਸੇਵਾ ਅਲਰਟਾਂ ਦੀ ਜਾਂਚ ਕਰਨ ਲਈ ਵੀ ਕਿਹਾ ਗਿਆ। ਸ਼ਾਮ ਤੱਕ ਤੂਫਾਨ ਦੇ ਘਟਣ ਦੀ ਉਮੀਦ ਜ਼ਰੂਰ ਕੀਤੀ ਗਈ ਹੈ, ਜਿਸ ਤੋਂ ਬਾਅਦ ਰਾਤ ਭਰ ਤੇਜ਼ ਹਵਾਵਾਂ ਵੀ ਚੱਲਣਗੀਆਂ। ਅਧਿਕਾਰੀ ਹਾਲਾਤਾਂ ਦੀ ਨਿਗਰਾਨੀ ਕਰਦੇ ਰਹਿਣਗੇ ਤੇ ਲੋੜ ਪੈਣ ਤੇ ਨਵੀਂ ਸਲਾਹ ਵੀ ਜਾਰੀ ਕਰਨਗੇ। ਸਤਿ ਸ਼੍ਰੀ ਅਕਾਲ ਜੀ, ਗਲੋਬਲ ਪੰਜਾਬ ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਫ਼ਤੇ ਦੇ ਅੱਧ ਦੇ ਵਿੱਚ ਇੱਕ ਗੜਬੜ ਵਾਲਾ ਤੂਫਾਨ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਲਗਾਤਾਰ ਬਰਫ਼ਬਾਰੀ ਕਰ ਰਿਹਾ। ਸੜਕਾਂ ਹੌਲੀ ਹੋ ਰਹੀਆਂ ਨੇ, ਆਵਾਜਾਈ ਦੇ ਵਿੱਚ ਦੇਰੀ ਹੋ ਰਹੀ ਹੈ ਅਤੇ ਸਕੂਲੀ ਆਵਾਜਾਈ ਦੇ ਵਿੱਚ ਲਗਾਤਾਰ ਵਿਘਨ ਪੈ ਰਿਹਾ ਹੈ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਕੈਨੇਡਾ ਦੀ ਬਰਫ਼ਬਾਰੀ ਦੀ ਚੇਤਾਵਨੀ ਮਿਸੀਸਾਗਾ, ਟੋਰਾਂਟੋ, ਯਾਰਕ ਖੇਤਰ, ਪੀਲ ਅਤੇ ਦੱਖਣੀ ਓਨਟਾਰੀਓ ਦੇ ਬਹੁਤ ਸਾਰੇ ਹਿੱਸਿਆਂ ਦੇ ਲਈ ਪ੍ਰਭਾਵੀ ਹੈ, ਕਿਉਂਕਿ ਸਿਸਟਮ ਲੰਘਦਾ ਹੈ। ਬੁੱਧਵਾਰ ਨੂੰ ਇਹ ਖੇਤਰ ਪਹਿਲਾਂ ਹੀ ਅਲਬਰਟਾ ਕਲਿੱਪਰ ਦੇ ਨਾਲ ਬੰਨੇ ਰਾਤ ਭਰ ਦੇ ਥ੍ਰੈਨਾਂ ਤੋਂ ਬਾਅਦ ਸੈਂਟੀਮੀਟਰ ਦੀ ਢੱਕਣ ਦੇ ਨਾਲ ਢਕਿਆ ਗਿਆ। ਭਵਿੱਖਬਾਣੀ ਕਰਨ ਵਾਲਿਆਂ ਨੂੰ ਦੁਪਹਿਰ ਤੱਕ 5 ਤੋਂ 10 ਸੈਂਟੀਮੀਟਰ ਵਾਧੂ ਮੀਂਹ ਪੈਣ ਦੀ ਉਮੀਦ ਹੈ। ਕੁਝ ਅੰਦਰੂਨੀ ਖੇਤਰਾਂ ਦੇ ਵਿੱਚ ਕੁੱਲ 15 ਸੈਂਟੀਮੀਟਰ ਦੇ ਨੇੜੇ ਇਸ ਨੂੰ ਦੇਖਿਆ ਜਾ ਸਕਦਾ ਹੈ। ਓਨਟਾਰੀਓ ਝੀਲ ਦੇ ਨੇੜੇ ਦੇ ਇਲਾਕਿਆਂ ਦੇ ਵਿੱਚ ਮੀਂਹ ਜਾਂ ਫਿਰ ਮੀਂਹ ਬਰਫ਼ ਦੇ ਮਿਸ਼ਰਣ ਦਾ ਅਨੁਭਵ ਹੋ ਰਿਹਾ ਹੈ, ਜੋ ਉਹਨਾਂ ਥਾਵਾਂ ਤੇ ਜਮ੍ਹਾਂ ਹੋਣ ਨੂੰ ਘਟਾ ਰਿਹਾ ਹੈ। ਭਾਰੀ ਬਰਫ਼ਬਾਰੀ ਅਤੇ 40 ਤੋਂ 60 ਕਿਲੋਮੀਟਰ ਦੀ ਰੇਂਜ ਦੇ ਵਿੱਚ ਉੱਤਰ ਪੱਛਮੀ ਹਵਾਵਾਂ ਯਾਤਰਾ ਨੂੰ ਮੁਸ਼ਕਲ ਬਣਾ ਰਹੀਆਂ ਨੇ। ਜਦੋਂ ਵੀ ਤੇਜ਼ ਫਟਣ ਵਾਲੇ ਝੱਖੜ ਲੰਘਦੇ ਨੇ ਤਾਂ ਦ੍ਰਿਸ਼ਟੀ ਘਟਦੀ ਰਹਿੰਦੀ ਹੈ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਨਾਂ ਇਲਾਜ ਕੀਤੇ ਸੜਕਾਂ, ਫੁੱਟਪਾਥ ਅਤੇ ਸਾਈਕਲ ਲੇਨ ਦਿਨ ਦੇ ਜ਼ਿਆਦਾਤਰ ਸਮੇਂ ਲਈ ਫਿਸਲਣ ਵਾਲੇ ਰਹਿਣਗੇ। ਜੀਟੀਏ ਭਰ ਦੀਆਂ ਟ੍ਰਾਂਜ਼ਿਟ ਏਜੰਸੀਆਂ ਦੇਰੀ ਦੀ ਰਿਪੋਰਟ ਕਰ ਰਹੀਆਂ ਨੇ। ਕਈ ਬੱਸ ਰੂਟ ਸਮੇਂ ਤੋਂ ਪਿੱਛੇ ਚੱਲ ਰਹੇ ਨੇ, ਕਿਉਂਕਿ ਆਪਰੇਟਰਸ ਘੱਟ ਟਰੈਕਸ਼ਨ ਅਤੇ ਹੌਲੀ ਟ੍ਰੈਫਿਕ ਦੇ ਨਾਲ ਨਜਿੱਠ ਰਹੇ ਨੇ। ਟੋਰਾਂਟੋ ਦੇ ਵਿੱਚ ਐਂਟੀ ਆਈਸਿੰਗ ਟ੍ਰੇਨਾਂ ਅਤੇ ਸਟਰੀਟਕਾਰ ਤਾਇਨਾਤ ਕੀਤੇ ਗਏ ਨੇ, ਜਦਕਿ ਵੱਖ-ਵੱਖ ਸਵਾਰਾਂ ਨੂੰ ਸ਼ਾਮ ਨੂੰ ਭੀੜ ਦੇ ਦੌਰਾਨ ਲੰਬੇ ਸਮੇਂ ਦੀ ਉਡੀਕ ਕਰਨੀ ਪੈਂਦੀ ਹੈ। ਸੜਕ ਤੇ ਹਾਈਵੇ 401 ਅਤੇ ਹਾਈਵੇ 410 ਅਤੇ ਡਰਾਈਵਰਾਂ ਨੇ ਸਵੇਰ ਦੇ ਸਫ਼ਰ ਦੌਰਾਨ ਭਾਰੀ ਭੀੜ ਅਤੇ ਹੌਲੀ ਗਤੀ ਦੀ ਰਿਪੋਰਟ ਕੀਤੀ। ਕੁਝ ਖੇਤਰਾਂ ਦੇ ਵਿੱਚ ਸਕੂਲ ਆਵਾਜਾਈ ਰੱਦ ਹੀ ਕਰ ਦਿੱਤੀ ਗਈ, ਖਾਸ ਕਰਕੇ ਯਾਰਕ ਖੇਤਰ ਦੇ ਵਿੱਚ, ਜਿੱਥੇ ਬੱਸਾਂ, ਮਿਨੀ ਵੈਨਾਂ ਅਤੇ ਟੈਕਸੀਆਂ ਨੂੰ ਦਿਨ ਭਰ ਦੇ ਲਈ ਮੁਅੱਤਲ ਕੀਤਾ ਗਿਆ। ਹੋਰ ਬੋਰਡਾਂ ਨੇ ਪਰਿਵਾਰਾਂ ਨੂੰ ਦੁਪਹਿਰ ਦੇ ਰੂਟਾਂ ਤੇ ਸੰਭਾਵਿਤ ਦੇਰੀ ਬਾਰੇ ਚੇਤਾਵਨੀ ਦਿੱਤੀ ਹੈ। ਮਿਸੀਸਾਗਾ ਦੇ ਵਿੱਚ ਸਰਦੀਆਂ ਦੇ ਰੱਖ-ਰਖਾਅ ਲਈ ਟੀਮਾਂ ਨੂੰ ਤਰਜੀਹ ਦਿੱਤੀ ਗਈ ਹੈ ਕਿ ਸੜਕਾਂ, ਫੁੱਟਪਾਥਾਂ ਤੇ ਰਿਹਾਇਸ਼ੀ ਖਿੜਕੀਆਂ ਨੂੰ ਲਗਾਤਾਰ ਸਾਫ਼ ਕੀਤਾ ਜਾਵੇ। ਸ਼ਹਿਰ ਦੀਆਂ ਮੌਸਮੀ ਪਾਰਕਿੰਗ ਪਾਬੰਦੀਆਂ ਵੀ ਲਾਗੂ ਕੀਤੀਆਂ ਗਈਆਂ ਨੇ, ਜਿਸ ਦਾ ਅਰਥ ਹੈ ਕਿ ਬਰਫ਼ਬਾਰੀ ਦੇ ਦੌਰਾਨ ਸੜਕ ਤੇ ਖੜੇ ਵਾਹਨਾਂ ਨੂੰ ਟਿਕਟਾਂ ਕੱਟਣ ਜਾਂ ਫਿਰ ਖਿੱਚਣ ਦਾ ਜੋਖਮ ਹੁੰਦਾ ਹੈ, ਤਾਂ ਜੋ ਆਰਾਮ ਨਾਲ ਲੰਘਿਆ ਜਾ ਸਕੇ। ਪੀਅਰਸਨ ਹਵਾਈ ਅੱਡੇ ਦੇ ਅਮਲੇ ਰਨਵੇ ਨੂੰ ਸਾਫ਼ ਕਰਨ ਲਈ ਲਗਾਤਾਰ ਕੰਮ ਕਰ ਰਹੇ ਨੇ, ਜਦਕਿ ਹਵਾਈ ਅੱਡਾ ਚਾਲੂ ਰੱਖਿਆ ਜਾ ਰਿਹਾ ਹੈ। ਯਾਤਰੀਆਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਹ ਬਰਫ਼ ਸਾਫ਼ ਕਰਨ ਦੇ ਕਾਰਜਾਂ ਦੇ ਨਾਲ ਜੁੜੀ ਸੰਭਾਵੀ ਦੇਰੀ ਕਾਰਨ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਜ਼ਰੂਰ ਕਰ ਲੈਣ। ਡਰਾਈਵਰਾਂ ਨੂੰ ਗਤੀ ਘਟਾਉਣ, ਵਾਧੂ ਜਗ੍ਹਾ ਛੱਡਣ ਅਤੇ ਯਾਤਰਾਵਾਂ ਦੇ ਲਈ ਆਪਣੇ ਆਪ ਨੂੰ ਸਵੇਰੇ ਵੱਧ ਸਮਾਂ ਦੇਣ ਦੀ ਤਾਕੀਦ ਕੀਤੀ ਗਈ ਹੈ। ਟ੍ਰਾਂਜ਼ਿਟ ਉਪਭੋਗਤਾਵਾਂ ਨੂੰ ਦਿਨ ਭਰ ਅਪਡੇਟ ਕੀਤੇ ਸੇਵਾ ਅਲਰਟਾਂ ਦੀ ਜਾਂਚ ਕਰਨ ਲਈ ਵੀ ਕਿਹਾ ਗਿਆ ਹੈ। ਸ਼ਾਮ ਤੱਕ ਤੂਫਾਨ ਦੇ ਘਟਣ ਦੀ ਉਮੀਦ ਜ਼ਰੂਰ ਕੀਤੀ ਗਈ ਹੈ, ਜਿਸ ਤੋਂ ਬਾਅਦ ਰਾਤ ਭਰ ਤੇਜ਼ ਹਵਾਵਾਂ ਵੀ ਚੱਲਣਗੀਆਂ। ਅਧਿਕਾਰੀ ਹਾਲਾਤਾਂ ਦੀ ਨਿਗਰਾਨੀ ਕਰਦੇ ਰਹਿਣਗੇ ਤੇ ਲੋੜ ਪੈਣ ਤੇ ਨਵੀਂ ਸਲਾਹ ਵੀ ਜਾਰੀ ਕਰਨਗੇ।